Public Prime TV ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਅਸੀਂ ਖਲੋਤੇ ਹਾਂ, ਤੁਸੀਂ ਵੇਖ ਸਕਦੇ ਹੋ ਰਾਵੀ ਦਰਿਆ ਦੇ ਬਿਲਕੁਲ ਐਨ ਕੰਢੇ ਦੇ ਉੱਤੇ। ਅੱਜ ਤੜਕਸਾਰ ਰਾਵੀ ਦਰਿਆ ਨੂੰ, ਪਿੰਡਾਂ ਨੂੰ ਬਚਾਉਣ ਵਾਲੀ ਜਿਹੜੀ ਰਾਵੀ ਦਰਿਆ ਤੋਂ ਉਹ ਧੁੱਸੀ ਦੇ ਟੁੱਟਣ ਕਰਕੇ ਇੰਨਾ ਵੱਡਾ ਪਾੜ ਪੈ ਚੁੱਕਿਆ ਕਿ ਤੁਸੀਂ ਵੇਖ ਸਕਦੇ ਹੋ ਪਿੰਡ ਕੋਟ ਰਜਾਦਾ, ਛੰਨਾ ਬੇਦੀ, ਦੂਜੋਵਾਲ, ਗਿੱਲਾਂਵਾਲੀ, ਮਲਕਪੁਰ, ਇਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ। ਇੰਨਾ ਵੱਡਾ ਨੁਕਸਾਨ ਹੈ ਕਿ ਇਹਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਪਰ ਇਹ ਹੈ ਕਿ ਇਹਦੇ ਵਿੱਚ ਕੇਵਲ ਇੱਕ ਪਿੰਡ ਆਉਂਦਾ ਜਿਹੜਾ ਬੇਦੀ ਛੰਨਾ, ਉਹ ਪਿੰਡ ਜਿਹੜਾ ਉਹਦੀ ਡੁੱਬਣ ਦੀ ਖਬਰ ਹੈ। ਬਾਕੀ ਪਿੰਡਾਂ ਦੇ ਵਿੱਚ ਹਾਲੇ ਤੱਕ ਜਿਹੜਾ ਉਹ ਪਾਣੀ ਨਹੀਂ ਖੁਰਿਆ। ਤੁਸੀਂ ਵੇਖ ਸਕਦੇ ਹੋ ਪਾਣੀ ਜਿਹੜਾ ਹਾਲੇ ਵੀ ਕਿੰਨੀ ਸਪੀਡ ਦੇ ਨਾਲ ਜਿਹੜਾ ਪਾਣੀ ਆ ਰਿਹਾ। ਹਜ਼ਾਰਾਂ ਏਕੜ ਜ਼ਮੀਨ ਹੈ ਕਿਸਾਨਾਂ ਦੀ, ਜਿਹੜੀ ਕਿ ਬੜੀ ਮਿਹਨਤ ਦੇ ਨਾਲ ਪਾਲੀ ਹੈ, ਬਿਲਕੁਲ ਪੱਕਣ ਦੇ ਕਿਨਾਰੇ ਦੇ ਉੱਤੇ ਉਹ ਜ਼ਮੀਨ ਹੈ, ਜਿਹਦੇ ਕਰਕੇ ਹੁਣ ਉੱਧਰ ਜਾਣਾ ਵੀ ਜਿਹੜਾ ਬੜਾ ਮੁਸ਼ਕਲ ਹੋ ਚੁੱਕਿਆ ਹੈ। ਸੋ ਇਹ ਚੀਜ਼ ਦੀ ਸਾਰੀ ਨੁਕਸਾਨ ਦੀ ਭਰਪਾਈ ਕੌਣ ਕਰੇਗਾ, ਆਪਣੇ ਆਪ ਦੇ ਵਿੱਚ ਬੜੇ ਸਵਾਲ ਨੇ, ਕਿਉਂਕਿ ਹਰ ਵਾਰ ਕਿਸਾਨਾਂ ਨੂੰ ਇਹਨਾਂ ਨੁਕਸਾਨਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਧੁੱਸੀ ਖੁਰ ਗਈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਬੜੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਕਿਸੇ ਦੇ ਕੋਲ ਵੀ ਨਹੀਂ ਹੈ। ਸੋ ਇੱਥੇ ਸਾਡੇ ਕੋਲ ਕੁਝ ਨੌਜਵਾਨ ਨੇ, ਇਹਨਾਂ ਨੇ ਜਿਨ੍ਹਾਂ ਨੇ ਅੱਖੀਂ ਦ੍ਰਿਸ਼ ਸਾਰੇ ਦਾ ਸਾਰਾ ਵੇਖਿਆ ਹੈ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸੋ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਭੁਪਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਦੂਜੋਵਾਲ।
ਦੂਜੋਵਾਲ। ਇਹ ਪਾਣੀ ਸਵੇਰੇ ਕਦੋਂ ਕੁ ਤੁਸੀਂ ਵੇਖਿਆ? ਪਹਿਲਾਂ ਸਾਰਾ ਕੋਈ ਠੀਕ ਸੀਗਾ?
ਹਾਂਜੀ, 9 ਵਜੇ ਨਾਲ।
9 ਕੁ ਵਜੇ ਪਾਣੀ ਜਿਹੜਾ ਵੇਖਿਆ ਤੁਸੀਂ?
ਹਾਂਜੀ।
ਇਹ ਕਿੰਨਾ ਕੁ ਨੁਕਸਾਨ ਹੈ, ਕੋਈ ਅੰਦਾਜ਼ਾ ਹੈ ਜੀ ਇਸ ਚੀਜ਼ ਦਾ?
ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਨੁਕਸਾਨ ਹੈ। ਦੂਸਰੇ ਪਾਸੇ ਪਾਣੀ ਦਾ ਬਚਾਅ ਹੈ ਹਲੇ ਤੱਕ ਪਿੰਡ ਵਾਲੇ ਪਾਸੇ?
ਹਾਂਜੀ, ਪਿੰਡ ਵਾਲੇ ਪਾਸੇ ਬਚਾਅ ਹੈ ਜੀ।
ਪਿੰਡ ਵਾਲੇ ਪਾਸੇ ਕੇਵਲ ਬੇਦੀ ਛੰਨਾ ਪਿੰਡ ਜਿਹੜਾ ਉਹਦੇ ਵਿੱਚ ਹੀ ਪਾਣੀ ਆਇਆ?
ਹਾਂਜੀ।
ਸੋ ਇਹਨਾਂ ਦੇ ਦੱਸਣ ਮੁਤਾਬਕ ਬੇਦੀ ਛੰਨਾ ਦਾ ਪਿੰਡ ਜਿਹੜਾ ਧੁੱਸੀ ਤੋਂ ਦਰਿਆ ਵਾਲੀ ਸਾਈਡ ਦੇ ਉੱਪਰ ਸੀ, ਉਹ ਜਿਹੜਾ ਪਿੰਡ ਹੈ ਉਹ ਬਿਲਕੁਲ ਪਾਣੀ ਦੀ ਮਾਰ ਹੇਠ ਆ ਚੁੱਕਿਆ ਹੈ। ਕਿਉਂਕਿ ਫਿਰ ਮੈਂ ਆਪ ਜੀ ਦੀ ਜਾਣਕਾਰੀ ਦੇ ਵਾਸਤੇ ਇੱਕ ਵਾਰ ਦੱਸ ਦੇਵਾਂ ਕਿ ਪਾਣੀ ਤੋਂ ਬਚਾਉਣ ਵਾਸਤੇ ਜਿਹੜੀ ਦਰਿਆ ਦੇ ਬਿਲਕੁਲ ਨਜ਼ਦੀਕ ਇੱਕ ਧੁੱਸੀ ਤਿਆਰ ਕੀਤੀ ਗਈ ਸੀ, ਧੁੱਸੀ ਦੇ ਵਿੱਚ ਅੱਜ ਤੜਕਸਾਰ ਅਚਾਨਕ ਪਾਣੀ ਦਾ ਵਹਾਅ ਵਧਣ ਦੇ ਕਰਕੇ ਉਹਦੇ ਵਿੱਚ ਇੱਕ ਬੜਾ ਵੱਡਾ ਪਾੜ ਪੈ ਗਿਆ, ਜਿਹਨੂੰ ਕਿ ਉਸ ਪਏ ਹੋਏ ਪਾੜ ਨੂੰ ਪੂਰਨਾ, ਕਵਰ ਕਰਨਾ ਬਹੁਤ ਜ਼ਿਆਦਾ ਔਖਾ ਹੈ। ਇੱਥੇ ਦੇਖੋ, ਜਿੱਧਰ ਨੂੰ ਆਪਾਂ ਨਿਗਾਹ ਜਾਂਦੀ ਹੈ ਉੱਥੋਂ ਸਾਰਾ ਪਾਣੀ ਪਾਣੀ ਦਿਖਾਈ ਦੇ ਰਿਹਾ, ਕੋਈ ਫਸਲ ਦਿਖਾਈ ਨਹੀਂ ਦੇ ਰਹੀ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਇਹ ਨੁਕਸਾਨ ਦੀ ਕਿੱਥੋਂ ਭਰਪਾਈ ਹੋਵੇਗੀ ਤੇ ਕੀ ਚੱਕਰ ਹੈ? ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਸਰ। ਸਰ, ਆਪਾਂ ਨਾ ਸਰਕਾਰਾਂ ਦੀ ਇਹ ਢਿੱਲ ਗਿਣਦੇ ਆ, ਕਿਉਂਕਿ ਇਹ ਬੰਨ੍ਹ ਬੱਧੇ ਹੋਣ, ਧੁੱਸੀਆਂ ਚੱਜ ਨਾਲ ਬੱਧੀਆਂ ਹੋਣ ਤੇ ਨਾ ਇਹ ਨੁਕਸਾਨ ਹੋਵੇ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਫੌਜੀਆਂ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਡੁੱਬ ਚੁੱਕੀਆਂ ਨੇ ਵਿੱਚ। ਇਹ ਸਰਕਾਰ ਦਾ ਹੀ ਨੁਕਸਾਨ ਹੈ ਸਾਰਾ, ਜੋ ਇੱਥੇ ਜਨਤਾ ਰਹਿੰਦੀ ਆ ਸਾਰੀ ਡੁੱਬੀ ਪਈ ਆ। ਤੇ ਇਹਦੇ ਵਿੱਚ ਹੁਣ ਕੋਈ ਹੱਲ ਨਹੀਂ ਹੈਗਾ। ਜੇ ਆਹ ਵੀ ਬੰਨ੍ਹ ਟੁੱਟ ਗਿਆ ਤੇ ਸਾਰੇ ਪਿੰਡਾਂ ਨੂੰ ਜਾ ਵੜਨਾ ਪਾਣੀ।
ਇਹ ਜਿਹੜੇ ਧੁੱਸੀ ਬੰਨ੍ਹ ਤੇ ਅਸੀਂ ਖੜੇ ਹਾਂ, ਜੇ ਇਹ ਟੁੱਟਦਾ ਤੇ ਇੱਧਰ ਪਿੰਡ ਡੁੱਬਣ ਦਾ ਖਤਰਾ।
ਡੁੱਬਦੇ ਸਾਰੇ, ਹਾਂਜੀ।
ਇਹਦੇ ਬਾਰੇ ਹੁਣ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਦੀ ਆਸ ਕੀਤੀ ਜਾ ਸਕਦੀ ਹੈ?
ਇਹਦੇ ਬਾਰੇ ਹੁਣ ਸਰਕਾਰ ਨੂੰ ਮੁਸ਼ਕਲ ਆ ਕੋਈ, ਹੁਣ ਪਾਣੀ ਗਾੜੀ ਤੇ ਜ਼ੋਰ ਨਹੀਂ ਹੈਗਾ ਕੋਈ ਵੀ ਜਿੰਨਾ ਵੱਧ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਦਿਸਦਾ ਜਿਹੜਾ ਬਚਾਅ ਕਰਨ ਵਾਸਤੇ ਅੱਗੇ ਆਇਆ ਹੋਵੇ, ਪਏ ਪਾੜ ਨੂੰ ਪੂਰ ਰਿਹਾ ਹੋਵੇ?
ਨਹੀਂ, ਕੋਈ ਨਹੀਂ ਜੀ ਆਇਆ ਸਰ ਇਸ ਬਾਰੇ।
ਠੀਕ ਹੈ, ਧੰਨਵਾਦ ਜੀ। ਸੋ ਇਹ ਨਿਵਾਸੀਆਂ ਦਾ ਇਹ ਗੱਲ ਕਹਿਣੀ ਕਿ ਕਿਸੇ ਨੇ ਵੀ ਆ ਕੇ ਸਰਕਾਰੀ ਅਧਿਕਾਰੀ ਨੇ ਸਾਰ ਨਹੀਂ ਲਈ। ਹਲੇ ਤੱਕ ਪਾੜ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਕੋਈ ਪੂਰਨ ਵਾਸਤੇ ਜਿਹੜਾ ਉਹ ਸਾਹਮਣੇ ਅੱਗੇ ਨਹੀਂ ਆ ਸਕਿਆ। ਸੋ ਇਸੇ ਤਰ੍ਹਾਂ ਹੋਰ ਜਾਣਕਾਰੀ ਤੁਸੀਂ ਜੁੜੇ ਰਹੋ ਸਾਡੇ ਨਾਲ।
ਤੁਸੀਂ ਟੁੱਟਣ ਦਾ ਕੀ ਕਾਰਨ ਮੰਨਦੇ ਹੋ ਭਾਜੀ? ਇਹ ਤੁਸੀਂ ਕਿਹੜੇ ਕਾਰਨ ਦੇ ਕਰਕੇ ਟੁੱਟੀ? ਇੱਥੋਂ ਕਮਜ਼ੋਰ ਸੀ ਜਾਂ ਕੋਈ ਪਕਿਆਈ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਇਹ ਸਰ ਅਚਾਨਕ ਨਾ ਪਾਣੀ ਜ਼ਿਆਦਾ ਆਉਣ ਕਰਕੇ ਹੋਈ ਆ। ਪਹਿਲਾਂ ਵੀ ਪਾਣੀ ਆਏ ਰਹੇ 22 23 ਚ, ਅਜੇ ਤੱਕ ਤੁਸੀਂ ਨਹੀਂ ਟੁੱਟੀ। ਹਾਂਜੀ, ਨਹੀਂ ਟੁੱਟੀ। ਇਹ ਜ਼ਿਆਦਾ ਪਾਣੀ ਆਉਣ ਕਾਰਨ ਉੱਥੇ ਪਹਿਲਾਂ ਤਾਂ ਪੋਰੇ ਚੱਲੇ ਇੱਧਰ 3-4 ਵਜੇ। ਅਸੀਂ 3-4 ਵਜੇ ਸਰਪੰਚ ਨਾਲ ਹੀ ਸਾਡੇ ਗਏ ਰਹੇ। ਉਸ ਤੋਂ ਬਾਅਦ ਚ ਜਦੋਂ ਇਹ ਪੋਰੇ ਬੰਨ੍ਹਦੇ ਰਹੇ, ਬਾਅਦ ਚ ਪਤਾ ਲੱਗਾ ਉੱਥੋਂ ਵੀ ਅਗਲੇ ਬੰਨਿਓ ਤੁਸੀਂ ਕੋਈ ਮਤਲਬ ਖੌਰ ਪਿਆ ਸੀ, ਉਹਦੇ ਚੱਕਰ ਟੁੱਟੇ। ਦੇਖਦਿਆਂ ਦੇਖਦਿਆਂ ਵੀ ਕਾਫੀ ਮਤਲਬ ਦਰਖਤ ਰੁੜਨ ਲੱਗ ਪਏ, ਮਤਲਬ ਵੀ ਬੰਨਣ ਦਾ ਕੋਈ ਚਾਂਸ ਨਹੀਂ ਸੀ।
ਹੁਣ ਪਾੜ ਜਿਹੜਾ ਕਿੰਨੇ ਫੁੱਟ ਤੱਕ ਜਾ ਚੁੱਕਿਆ ਤੁਸੀਂ ਦੇ ਵਿੱਚ ਜਿਹੜਾ ਪਾੜ ਪਿਆ?
ਕਮ ਸੇ ਕਮ ਅੱਧਾ ਕਿਲੋਮੀਟਰ ਚੱਲ ਗਿਆ ਜੀ।
500 ਮੀਟਰ ਦੇ ਕਰੀਬ ਤੁਸੀਂ ਜਿਹੜੀ ਰੁੜ ਚੁੱਕੀ ਹੈ।
ਜੀ, ਨਾਲ ਹੀ ਦਰਖਤ ਰੁੜ ਗਏ ਜੀ ਸਾਰੇ।
ਇਹਦਾ ਕੋਈ ਬੰਨਣ ਦਾ ਤਰੀਕਾ ਕਦੋਂ ਜਾਂ ਕੋਈ ਹੁਣ?
ਪਾਣੀ ਦਰਿਆ ਚੋਂ ਡਾਊਨ ਹੋਏਗਾ ਫਿਰ ਹੋ ਸਕਦਾ ਜੀ, ਉਦਾਂ ਜੀ ਕੋਈ ਨਹੀਂ।
ਇਹ ਅੱਗੇ ਕਿੱਥੋਂ ਕੁ ਤੱਕ ਕੋਈ ਨੁਕਸਾਨ ਦਾ ਹੈ ਅੰਦਾਜ਼ਾ?
ਨੁਕਸਾਨ ਸਾਰਾ ਹੋ ਗਿਆ ਜੀ। ਇੱਥੋਂ ਆ ਲੱਗਾ ਕੋਟ ਰਜਾਦਾ ਆ, ਆ ਬੇਦੀ ਛੰਨਾ ਚੋਂ ਲੈ ਕੇ ਦਰਿਆ ਮਲਕਪੁਰ ਸਾਰਾ ਇੱਧਰ ਨੂੰ ਪਾਣੀ ਚੱਲ ਗਿਆ ਜੀ।
6-7 ਕਿਲੋਮੀਟਰ ਦੇ ਘੇਰੇ ਦੀਆਂ ਫਸਲਾਂ।
ਇਹ ਆਪਾਂ ਨਾ ਪੋਰੇ ਡਿਫੈਂਸ ਲਾਈਨ ਬੰਨੀ ਸੀ, ਇਹ ਪੋਰੇ ਹੀ ਇੱਧਰ, ਇੱਕ ਇੱਥੇ ਆ, ਇੱਕ ਇੱਥੋਂ 500 ਮੀਟਰ ਅੱਗੇ ਆ। ਇਹ ਮਤਲਬ ਬੰਨੇ ਤਾਂ ਹੀ ਵੀ ਇੱਧਰੋਂ ਪਾਣੀ ਐ ਨੂੰ ਜਾਣ ਲਈ, ਪਰ ਓਵਰ ਪਾਣੀ ਹੁਣ ਐ ਨੂੰ ਹੋ ਗਿਆ ਜੀ। ਹੁਣ ਵੀ ਪੱਧਰ ਇਹਦੇ ਨਾਲੋਂ ਜ਼ਿਆਦਾ ਇੱਧਰ ਹੋ ਗਿਆ ਜੀ।
ਪ੍ਰਸ਼ਾਸਨ ਨੇ ਸਾਰ ਲਈ ਹੋਵੇ ਆ ਕੇ ਸਵੇਰ ਦੀ?
ਨਹੀਂ, ਆਏ ਰਹੇ, ਪਹਿਲਾਂ ਆਏ ਰਹੇ ਆ, ਰਾਤ ਵੀ ਆਏ ਰਹੇ ਆ, ਐਸਡੀਓ ਸਾਹਿਬ ਆਏ ਰਹੇ ਆ, ਜੇਈ ਸਾਹਿਬ ਆਏ ਰਹੇ, ਸਾਰਾ ਉਹਨਾਂ ਨੇ ਪ੍ਰਬੰਧ ਵੀ ਪੂਰਾ ਕੀਤਾ ਸੀ ਤੋੜੇ ਬੰਨਣ ਦਾ, ਪਰ ਇੰਨਾ ਪਾਣੀ ਆਉਣ ਕਰਕੇ ਕਿਸੇ ਦੀ ਕੋਈ ਪੇਸ਼ ਨਹੀਂ ਜਾ।
ਹੁਣ ਵੇਟ ਕਰਨੀ ਪਏਗੀ ਪਾਣੀ ਘੱਟ ਹੋਣ ਦੀ।
ਪਾਣੀ ਘੱਟ ਕਰਨ ਦੀ ਵੇਟ ਕਰਨੀ ਪਏਗੀ।
ਠੀਕ ਹੈ ਜੀ, ਧੰਨਵਾਦ ਜੀ। ਦੇ ਸਮੇਂ ਐਸਐਸਪੀ ਸਾਹਿਬਾਨ ਅਤੇ ਹੋਰ ਉੱਚ ਅਧਿਕਾਰੀਆਂ ਦੇ ਵੱਲੋਂ ਇਸ ਪਿੰਡ ਨੂੰ ਸੂਚਿਤ ਕੀਤਾ ਗਿਆ ਸੀ ਕਿ ਸ਼ਾਮੀ ਤੁਸੀਂ ਜਿਹੜਾ ਤੁਸੀਂ ਦੇ ਪਾਰ ਦੇ ਜਿਹੜੇ ਰਹਿ ਰਹੇ ਨੇ ਦਰਿਆ ਵਾਲੇ ਪਾਸੇ, ਉਹ ਆਪਣਾ ਇੱਥੋਂ ਟਿਕਾਣਾ ਕਿਤੇ ਹੋਰ ਕਰ ਜਾਣ। ਸੋ ਇੰਨੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਟਿਕਾਣਾ ਕਰਨਾ ਮੁਸ਼ਕਲ ਸੀ, ਜਿਹਦੇ ਕਰਕੇ ਤੁਸੀਂ ਪਾਰ ਰਹਿਣ ਵਾਲੇ ਜਿਹੜੇ ਪਰਿਵਾਰ ਨੇ ਉਹਨਾਂ ਵੱਲੋਂ ਐਨ ਮੌਕੇ ਦੇ ਉੱਤੇ ਕੇਵਲ ਆਪਣਾ ਥੋੜ੍ਹਾ ਥੋੜ੍ਹਾ ਜ਼ਰੂਰੀ ਸਮਾਨ ਲੱਦ ਕੇ, ਤੁਸੀਂ ਵੇਖ ਸਕਦੇ ਹੋ ਕਿ ਟਰਾਲੀਆਂ ਦੇ ਵਿੱਚ ਇੱਥੇ ਤੁਸੀਂ ਦੇ ਉੱਪਰ ਲਾਈਨ ਲਾ ਕੇ ਖਲੋਤੇ ਨੇ। ਬਹੁਤਾ ਸਮਾਨ ਉਹਨਾਂ ਦੇ ਵੱਲੋਂ ਵੀ ਨਹੀਂ ਕੱਢਿਆ ਗਿਆ। ਇੱਥੇ ਵੀਰ ਜੀ ਕਿੰਨਾ ਕੁ ਸਮਾਨ ਤੁਸੀਂ ਕੱਢ ਸਕੇ ਆਪਣਾ?
ਨਿਕਲੇ ਕੁਝ ਨਹੀਂ ਤੇ ਵੀਰ ਜੀ, ਕੁਝ ਨਹੀਂ ਨਿਕਲਿਆ ਸਮਾਨ।
ਸਾਰਾ ਸਮਾਨ ਸਾਰਾ ਸਮਾਨ ਘਰੇ ਡੁੱਬਿਆ ਪਿਆ।
ਸਭ ਕੁਝ ਵਿੱਚ ਹੀ। ਹਾਂ, ਘਰੇ ਘਰੇ ਰਹਿ ਗਿਆ, ਸਭ ਕੁਝ ਘਰੇ ਰਹਿ ਗਿਆ। ਸਾਨੂੰ ਤਾਂ ਪਤਾ ਹੀ ਉਦੋਂ ਲੱਗਾ ਜਦੋਂ ਤੜਕੇ ਪਾਣੀ ਪੈ ਗਿਆ, ਆਪਣਾ ਮਸਾਂ ਲੈ ਕੇ ਨੱਠੇ ਆ, ਬੰਨ ਟੁੱਟ ਗਿਆ।
ਕਿਸੇ ਨੇ ਆਵਾਜ਼ ਨਹੀਂ ਦਿੱਤੀ ਕਿਸੇ ਚੀਜ਼ ਦੀ?
ਨਾ ਨਾ, ਕਿਸੇ ਨੇ ਆਵਾਜ਼ ਵੀ ਨਹੀਂ ਦਿੱਤੀ, ਆਪੋ ਆਪਣੀ ਪਈ ਸੀ ਤੇ ਤੜਕੇ ਬਸ ਆਪੋ ਆਪਣਾ ਜਿੰਨਾ ਕੁ ਲੀੜਾ ਕੱਪੜਾ ਆਇਆ, ਬਾਕੀ ਹੋਰ ਕੱਖ ਨਹੀਂ ਆਇਆ। ਦਾਣਾ ਫੱਕਾ ਵਿੱਚ ਹੀ ਸਭ ਕੁਝ ਹੀ ਜੋ ਵੀ ਮੰਨ ਲਾ।
ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ, ਵੱਡਾ ਨੁਕਸਾਨ ਹੋ ਗਿਆ।
ਸੋ ਇਹਨਾਂ ਦੇ ਦੱਸਣ ਦੇ ਮੁਤਾਬਕ ਸਮਾਨ ਜਿਹੜਾ ਸੀ ਥੋੜਾ ਸੀ, ਬਿਲਕੁਲ ਟਾਈਮ ਥੋੜਾ ਸੀ ਸਮਾਨ ਕੱਢਣ ਦੇ ਵਾਸਤੇ ਜਿਹੜਾ ਇਹਨਾਂ ਨੂੰ ਮਿਲਿਆ, ਜਿਹਦੇ ਕਰਕੇ ਇਹਨਾਂ ਦੇ ਕੋਲੋਂ ਸਮਾਨ ਜਿਹੜਾ ਸੀ ਆਪਣਾ ਉਹ ਕੱਢ ਨਹੀਂ ਸਕੇ, ਜਿਹਦੇ ਕਰਕੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਐਨ ਮੌਕੇ ਤੇ ਕੇਵਲ ਟਰਾਲੀਆਂ ਦੇ ਉੱਪਰ ਤਰਪਾਲਾਂ ਪਾ ਕੇ ਤੁਸੀਂ ਦੇ ਉੱਪਰ ਰੋਕ ਕੇ ਤੇ ਇਹਨਾਂ ਨੇ ਆਪਣਾ ਥੋੜਾ ਜਿਹਾ ਟਿਕਾਣਾ ਜਿਹੜਾ ਉਹ ਤਿਆਰ ਕੀਤਾ ਹੈ।
ਉੱਥੋਂ ਅੱਗੋਂ ਤੁਸੀਂ ਵੇਖ ਸਕਦੇ ਹੋ ਕਿਹੜੇ ਹਾਲਾਤਾਂ ਦੇ ਵਿੱਚ ਇਹ ਬੈਠ ਕੇ ਆਪਣਾ ਤੇ ਤੁਸੀਂ ਦੇ ਉੱਪਰ ਇਹਨਾਂ ਨੇ ਟਿਕਾਣਾ ਲਗਾਇਆ ਬੰਨ ਦੇ ਉੱਪਰ। ਸੋ ਅੱਜ ਸਵੇਰ ਤੋਂ ਆਏ ਤੁਸੀਂ ਕਿ ਜਾਂ ਕੱਲ ਸ਼ਾਮ ਤੋਂ ਟਿਕਾਣਾ ਇੱਥੇ ਕੀਤਾ?
ਇਹ ਮਹਾਰਾਜ ਅੱਜ ਸਵੇਰੇ ਮਨੇਰੇ ਆਏ।
ਸਵੇਰੇ ਮਨੇਰੇ ਪਾਣੀ ਆਉਣ ਤੇ ਘਰੋਂ ਨਿਕਲੇ ਤੁਸੀਂ?
ਆਹਾ, ਜਦੋਂ ਅੰਦਰ ਹੀ ਵੜ ਗਿਆ ਫੇਰ ਹਰਜਲਾ ਪਿਆ, ਕੋਈ ਨਿਕਲਿਆ ਕੋਈ ਨਹੀਂ ਨਿਕਲਿਆ ਸਮਾਨ।
ਕਿੰਨਾ ਕੁ ਸਮਾਨ ਕੱਢਿਆ ਤੁਸੀਂ ਘਰੋਂ?
ਥੋੜਾ ਕੱਢਿਆ, ਜ਼ਿਆਦਾ ਰਹਿ ਗਿਆ।
ਉੱਥੇ ਕਿੰਨਾ ਕੁ ਪਾਣੀ ਤੁਹਾਡੇ ਘਰ ਇਸ ਵੇਲੇ?
ਪਾਣੀ ਇਸ ਵੇਲੇ ਗਲ ਗਲ ਪਾਣੀ।
5-6 ਫੁੱਟ ਦੇ ਕਰੀਬ ਘਰਾਂ 'ਚ ਪਾਣੀ।
ਹਾਂਜੀ ਹਾਂਜੀ।
ਤੇ ਤੁਹਾਡਾ ਡੰਗਰ ਵੱਛਾ ਜਿਹੜਾ ਸੀ ਉਹ?
ਡੰਗਰ ਅਸੀਂ ਜਾਂ ਤਿੰਨ ਡੰਗਰ ਨੇ, ਸਿੱਧੀ ਗੱਲ ਲੈ ਜਾਂਦੇ ਨੇ, ਤੇ ਜਿਹੜੇ ਬਾਕੀ ਉਹ ਤੇ ਦੂਰ ਨੇ ਉਹ ਤੇ ਰੁੜ ਰੜ ਗਏ ਨੇ।
ਰਾਸ਼ਨ ਪੱਠਾ ਜਿਹੜਾ ਸੀ ਉਹ ਵੀ ਘਰੋਂ ਨਿਕਲ ਗਿਆ ਕਿ ਨਹੀਂ?
ਸਾਰਾ ਨਹੀਂ ਨਿਕਲਿਆ, ਥੋੜਾ ਨਿਕਲਿਆ, ਤੁਹਾਨੂੰ ਦੱਸਿਆ।
ਸੋ ਇਹਨਾਂ ਦੇ ਦੱਸਣ ਮੁਤਾਬਕ ਕਿ ਸਮਾਂ ਥੋੜਾ ਹੋਣ ਕਰਕੇ ਕੇਵਲ ਬਿਲਕੁਲ ਥੋੜੇ ਤੋਂ ਥੋੜਾ ਲੋੜੀਂਦਾ ਸਮਾਨ ਜਿਹੜਾ ਸੀ ਉਹ ਹੀ ਲੈ ਕੇ ਇੱਥੋਂ ਨਿਕਲੇ ਨੇ।
ਆ ਹੀ ਗਿਆ ਉੱਤੇ। ਬਾਕੀ ਉੱਥੇ ਹੀ।
ਹੁਣ ਆਉਣ ਵਾਲਾ ਸਮਾਂ ਜਿਹੜਾ ਉਹ ਕਿਹੜੇ ਪਾਸੇ ਨੂੰ ਜਾਂਦਾ, ਇਹਦੇ ਬਾਰੇ ਹਲੇ ਕੋਈ ਵੀ ਨਹੀਂ ਜਾਣਦਾ ਜੀ।
ਆਹੋ।
ਉਸ ਪ੍ਰਬੰਧ ਨਾ ਹੋਣ ਦੇ ਕਰਕੇ ਲੋਕਾਂ ਵੱਲੋਂ ਖੁੱਲ੍ਹੇਆਮ ਜਿਹੜਾ ਸਮਾਨ ਹੈ, ਖੁੱਲ੍ਹੇ ਸਮਾਨ ਦੇ ਹੇਠ ਰੱਖਣ ਵਾਸਤੇ ਲੋਕ ਵਿਚਾਰੇ ਮਜਬੂਰ ਨੇ। ਟਰਾਲੀਆਂ ਦੇ ਉੱਪਰ ਤਰਪਾਲਾਂ ਪਾ ਕੇ ਆਪਣੇ ਬੈਠਣ ਖਲੋਣ ਦੇ ਵਾਸਤੇ ਉਹਨਾਂ ਨੇ ਜਿਹੜਾ ਪ੍ਰਬੰਧ ਕੀਤਾ ਹੈ। ਇਹ ਤੁਸੀਂ ਵੇਖ ਸਕਦੇ ਹੋ ਟਰਾਲੀ ਦੇ ਵਿੱਚ ਆਪਣਾ ਥੋੜਾ ਬਹੁਤਾ ਉਹਨਾਂ ਨੇ ਸਮਾਨ ਜਿਹੜਾ ਲੋੜੀਂਦਾ ਲਿਆ ਕੇ ਤੇ ਉਹ ਇਹ ਤੁਹਾਡਾ ਜੀ ਇਹ ਟਰਾਲੀ ਜੀ? ਅੱਛਾ ਜੀ, ਇਹ ਸਮਾਨ ਆਪਣਾ ਲੋੜੀਂਦਾ ਲਿਆ ਕੇ ਸਾਰਾ ਸਮਾਨ ਘਰ ਦਾ ਕੱਢ ਲਿਆ ਹੈ?
ਸਮਾਨ ਸਾਰਾ ਘਰ ਦਾ ਆਜ ਘਰ ਆਏ।
ਅੱਛਾ ਜੀ, ਇਹ ਅੱਛਾ ਅੱਛਾ। ਪਾਣੀ ਦੀ ਸਪੀਡ ਇੰਨੀ ਜ਼ਿਆਦਾ ਹੋਣ ਦੇ ਕਰਕੇ ਸਮਾਨ ਕੱਢਣਾ ਜਿਹੜਾ ਬੜਾ ਮੁਸ਼ਕਲ ਸੀ। ਤੁਸੀਂ ਵੇਖ ਸਕਦੇ ਹੋ ਹੁਣ ਵੀ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਇੱਕ ਬੜੀ ਮੁਸ਼ੱਕਤ ਕੀਤੀ ਜਾ ਰਹੀ ਹੈ। ਛੋਟਿਆਂ ਬੱਚਿਆਂ ਦੀਆਂ ਜਿਹੜੀਆਂ ਸਕੂਲ ਕਿਤਾਬਾਂ ਜਿਹੜੀਆਂ ਨੇ ਵੇਖੋ, ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਉਹ ਹੁਣ ਵੀ ਉਹਨਾਂ ਬੱਚਿਆਂ ਦੇ ਵੱਲੋਂ ਕੱਢੀਆਂ ਜਾ ਰਹੀਆਂ ਨੇ। ਸੋ ਅੱਗੇ ਵੀ ਤੁਸੀਂ ਵੇਖੋ ਸਮਾਨ ਜਿਹੜਾ ਘਰ ਦਾ ਵਾ, ਇਹ ਤਾਰੂ ਪਾਣੀ ਦੇ ਵਿੱਚੋਂ 4-4 5-5 ਫੁੱਟ ਪਾਣੀ ਦੇ ਵਿੱਚੋਂ ਨੌਜਵਾਨਾਂ ਦੇ ਵੱਲੋਂ ਇਹ ਸਮਾਨ ਜਿਹੜਾ ਆਪਣਾ ਕੱਢਿਆ ਜਾ ਰਿਹਾ ਹੈ। ਸੋ ਪ੍ਰਮਾਤਮਾ ਅੱਗੇ ਇਹੋ ਅਰਦਾਸ ਸਾਰਿਆਂ ਨੇ ਕਰਨੀ ਕਿ ਪ੍ਰਮਾਤਮਾ ਕਿਰਪਾ ਕਰੇ, ਇਸ ਚੀਜ਼ ਨੂੰ ਠੱਲ ਪਾਵੇ, ਕਿਉਂਕਿ ਕੁਦਰਤੀ ਆਫਤ ਜਿਹੜੀ ਆ ਉਹ ਪ੍ਰਮਾਤਮਾ ਹੀ ਉਹਨੂੰ ਰੋਕ ਸਕਦਾ ਹੈ। ਸੋ ਇਹ ਬੱਚਿਆਂ ਦੀਆਂ ਕਿਤਾਬਾਂ ਸਾਰੀਆਂ ਭਿੱਜ ਚੁੱਕੀਆਂ ਨੇ ਜੀ, ਇਹ ਕੱਢ ਨਹੀਂ ਸਕੇ ਪਹਿਲਾਂ?
ਨਹੀਂ ਨਹੀਂ, ਉਦੋਂ ਨੀ ਇਹਨਾਂ ਦਾ ਪਤਾ ਲੱਗਾ, ਇਹ ਤਾਂ ਬਾਅਦ ਚ ਪਤਾ ਲੱਗਾ ਵੀ ਜੇ ਪਾਣੀ ਆ। ਮੈਂ ਇਹਨਾਂ ਦਾ ਪਾਣੀ ਹੋਣਾ, ਇਹ ਤਾਂ ਬਾਅਦ ਚ ਹੈਗਾ, ਸਾਰੇ ਕਮਰੇ ਸਾਰੇ ਭਿੱਜ ਗਏ ਡੰਡ।
ਹੋਰ ਵੀ ਕੀ ਸਮਾਨ ਤੁਹਾਡਾ ਭਿੱਜ ਚੁੱਕਿਆ ਹੈ?
ਬਹੁਤ ਜ਼ਿਆਦਾ ਸਮਾਨ ਹੈ ਵੀਰ ਜੀ, ਬਹੁਤ। ਮੈਂ ਹੁਣ ਕੀ ਕਰਾਂ?
ਬੱਚਿਆਂ ਦਾ ਸਮਾਨ ਤੁਸੀਂ ਵੇਖੋ, ਕਿਤਾਬਾਂ ਸਾਰੀਆਂ ਜਿਹੜੀਆਂ ਖਰਾਬ ਹੋ ਚੁੱਕੀਆਂ।
ਵੀਰ ਜੀ, ਮੈਂ ਤੇ ਮੇਰੇ ਦਾਣੇ ਸਾਰਾ ਭੜੋਲਾ ਹੀ ਖਰਾਬ ਹੋ ਗਿਆ। ਮੈਂ ਤੇ ਹੁਣ ਆ ਮੇਰੇ ਸਾਰਾ ਸਮਾਨ ਆਉਂਦੇ ਆ।
ਸੋ ਇਹ ਸਾਰੇ ਦਾ ਸਾਰਾ ਨੁਕਸਾਨ ਬੜਾ ਵੱਡੀ ਪੱਧਰ ਦੇ ਉੱਤੇ ਜਿਹੜਾ ਹੋ ਚੁੱਕਿਆ, ਇਸ ਦੀ ਭਰਪਾਈ ਕਰਨੀ ਜਿਹੜੀ ਬਹੁਤ ਜ਼ਿਆਦਾ ਔਖੀ ਹੈ, ਬਹੁਤ ਜ਼ਿਆਦਾ ਮੁਸ਼ਕਲ ਹੈ। ਇਸੇ ਤਰ੍ਹਾਂ ਹੋਰ ਤਾਜ਼ਾ ਹਾਲਾਤਾਂ ਦੇ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਰਹੋ। ਦੱਸੋ, ਹੁਣ ਬੋਲੋ।
ਇਹ ਵੀਰ ਜੀ, ਤਿੰਨ ਤਿੰਨ ਬੰਦੇ ਅੰਦਰ ਪਾਣੀ ਖਲੋ ਗਿਆ ਛੰਨਾ ਤੋਂ ਪਾਰ, ਬਹੁਤ ਨੁਕਸਾਨ ਹੋਇਆ ਜੀ, ਬੱਚੇ ਘੇਰੇ ਪਏ ਨੇ ਉੱਧਰ ਤੇ ਬਹੁਤ ਦਫ਼ਤਰ ਵਾਲੇ ਆ ਗਏ। ਵੇਖੋ ਹਾਲ ਸਾਡੇ ਡੰਗਰ ਵੱਛੇ ਦਾ ਤੇ ਸਾਡਾ ਵੇਖੋ, ਤੇ ਬੁੱਢੇ ਵਿਚਾਰੇ ਕੋਠਿਆਂ ਤੇ ਚੜ ਕੇ ਬੈਠੇ ਨੇ, ਜਾ ਕੇ ਵੇਖੋ ਤੇ ਬਹੁਤ ਨੁਕਸਾਨ ਏ। ਕੱਲ ਕਲੋਤਰ ਨੂੰ ਕੋਈ ਪੈਸੇ ਧੇਲੇ ਦੀ ਵਾਸ਼ ਇੱਧਰ ਤੇ ਜਿਹੜੇ ਛੰਨਾ ਵਾਲੇ ਨੇ ਗੇਤਰੇ ਪੈਂਦੇ ਨੇ, ਤੇ ਸਾਡਾ ਸੋਚੋ ਇੱਧਰ ਦੇ ਘਰਾਂ ਦਾ, ਜਿੰਨੇ ਘਰ ਵਾ।
ਤੁਸੀਂ ਮੇਥੋਂ ਪੁੱਛੋ, ਮੈਂ ਕਰਨੀ ਆ ਗੱਲ।
ਜੇ ਬਰਸਾਤ ਆ ਜਾਂਦੀ ਫਿਰ ਕੀ ਮੁਸ਼ਕਿਲ?
ਅਸੀਂ ਨੰਗੇ ਇੱਥੇ ਹੀ ਰਹਿਣਾ, ਸਾਡਾ ਕੋਈ ਮਾਈ ਬਾਪ ਨੂੰ ਸਾਨੂੰ ਕੋਈ ਅੰਦਰ ਘਰ ਹਜੇ ਵੱਲ ਨਹੀਂ ਦਿੰਦਾ। ਬੱਲੜਾ ਸਾਡੇ ਲਈ ਫੁਲਕੇ ਆਏ ਨੇ, ਸਾਨੂੰ ਇੱਥੋਂ ਕਿਸੇ ਨੇ ਫੁਲਕਾ ਨਹੀਂ ਦਿੱਤਾ। ਆਹ ਸਾਡੇ ਪੋਤਰਾ ਜਵਾਈ ਨੇ ਚਾਹ ਆਂਦੀ ਬੱਲੜਾ ਨੂੰ ਢੇਵਾਂ ਵਾਲਿਆਂ ਨੇ।
ਪਿੰਡ ਵਾਲਿਆਂ ਨੂੰ ਕੋਈ
ਨਾ, ਪਿੰਡ ਵਾਲਿਆਂ ਕੋਲ ਫੁਲਕਾ ਨਹੀਂ ਇੱਕ ਛਰਿਆ। ਹੁਣ ਲੰਗਰ ਲਾਇਆ, ਆਂਦੇ ਨੇ ਆਇਆ ਤੇ ਕਿੱਥੇ ਜਾਣਾ? ਜਿੰਨਾ ਜਿਹੜੇ ਬੈਠੇ ਨੇ ਹੱਥਾਂ ਪੈਰਾਂ ਤੋਂ, ਉਹਨਾਂ ਕਿੱਥੇ ਜਾਣਾ?
ਉਹ ਹੁੰਦਾ ਹੈ ਕਿ ਰਿਸ਼ਤੇਦਾਰਾਂ ਨੇ ਜਿਹੜੀ ਉਹਨਾਂ ਦੇ ਵਾਸਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਦੇ ਕੇ ਗਏ ਨੇ, ਹੋਰ ਕਿਸੇ ਪਾਸਿਓਂ ਕੋਈ ਸਹਾਇਤਾ ਜਿਹੜੀ ਉਹ ਨਹੀਂ ਮਿਲੀ। ਇਸੇ ਤਰ੍ਹਾਂ ਹੋਰ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ, ਧੰਨਵਾਦ ਜੀ।